ਇਹ ਮੰਦਭਾਗੀ ਐਕਸੀਡੈਂਟ ਦੀ ਘਟਨਾ ਹੋਈ ਹੈ, ਉਸ ਨੂੰ ਲੈ ਕੇ ਜੋ ਨਾਭਾ ਵਿਖੇ ਤੁਸੀਂ ਕੀ ਨਿਰਦੇਸ਼ ਦਿੱਤੇ ਨੇ ਜੋ ਵੈਨਾਂ ਵਾਲਿਆਂ ਨੂੰ?
ਸਾਡੇ ਮਾਣਯੋਗ ਐਸ ਐਸ ਪੀ ਸ਼੍ਰੀ ਵਰੁਣ ਸ਼ਰਮਾ ਜੀ ਆਈ ਪੀ ਐਸ ਦੇ ਹੁਕਮਾਂ ਮੁਤਾਬਕ S P traffic Shri Krishan Kumar Painthe, D S P Shri Achhru Ram ji Sharma, ਇਹਨਾਂ ਦੇ ਹੁਕਮਾਂ ਮੁਤਾਬਕ ਅਸੀਂ ਜੋ ਸਕੂਲ ਦੀਆਂ ਗੱਡੀਆਂ ਚੱਲ ਰਹੀਆਂ ਨੇ, ਜਿਨ੍ਹਾਂ 'ਚ ਓਵਰਲੋਡਿੰਗ ਬੱਚੇ, ਕੋਈ ਫਿਟਨੈਸ ਨਹੀਂ ਜਾਂ ਕੋਈ ਕੰਡਮ ਗੱਡੀ ਆ, ਤਾਂ ਉਹਦੇ ਬਣਦੇ ਚਲਾਨ ਕੀਤੇ ਗਏ। ਇਹਦੇ ਦੌਰਾਨ ਅਸੀਂ ਜੋ ਟਿੱਪਰ ਚੱਲਦੇ ਨੇ ਓਵਰਲੋਡਿੰਗ, ਓਵਰ ਸਪੀਡਿੰਗ, ਉਹਨਾਂ ਦੇ ਮਾਲਕਾਂ ਨੂੰ ਅਤੇ ਡਰਾਈਵਰਾਂ ਨੂੰ ਬੁਲਾ ਕੇ ਹਦਾਇਤ ਕੀਤੀ ਕਿ ਸਕੂਲ ਟਾਈਮ ਜਦੋਂ ਲੱਗਦਾ ਜਾਂ ਛੁੱਟੀ ਹੁੰਦੀ ਆ, ਉਸ ਟਾਈਮ ਆਪਣੇ ਟਿੱਪਰ ਮੂਵਮੈਂਟ ਨਾ ਕਰਨ। ਦੋ ਤਿੰਨ ਘੰਟੇ ਸਵੇਰੇ ਅਤੇ ਦੁਪਹਿਰੇ ਬਾਰ੍ਹਾਂ ਤੋਂ ਤਿੰਨ, ਉਸ ਟਾਈਮ ਸਕੂਲ ਦੀਆਂ ਵੈਨਾਂ, ਸਕੂਲ ਦੀਆਂ ਬੱਸਾਂ ਅਤੇ ਮਾਂ ਪਿਓ ਖੁਦ ਕਈ ਵਾਰ ਲੈਣ ਆਉਂਦੇ ਨੇ ਬੱਚਿਆਂ ਨੂੰ, ਤਾਂ ਉਸ ਟਾਈਮ ਰਸ਼ ਹੁੰਦਾ ਹੈ। ਇਸ ਕਰਕੇ ਭਾਰੀ ਵਾਹਨ ਨੂੰ ਭੀੜ ਭਾੜ ਇਲਾਕੇ ਵਿੱਚੋਂ ਗੁਜ਼ਰਨਾ ਬੰਦ ਕੀਤਾ ਗਿਆ।
ਇਹ ਸਰ, ਜਿਸ ਤਰ੍ਹਾਂ ਵੀ ਸਕੂਲ ਦੇ ਜਿਹੜੇ ਡਰਾਈਵਰ ਕੰਡਕਟਰ ਨੇ ਜੋ ਵੈਨ ਚਲਾਉਂਦੇ, ਉਹਨਾਂ ਨੂੰ ਵੀ ਕੋਈ ਨਿਰਦੇਸ਼ ਦਿੱਤੇ ਗਏ ਨੇ?
ਹਾਂਜੀ ਸਰ, ਬਿਲਕੁਲ ਉਹਨਾਂ ਨੂੰ ਹਦਾਇਤ ਕੀਤੀ ਗਈ ਤੁਸੀਂ ਸਪੀਡ ਗਵਰਨਰ ਲਵਾਓ ਗੱਡੀ 'ਚ ਤਾਂ ਜੋ ਸਪੀਡ ਓਵਰ ਨਾ ਹੋ ਸਕੇ। ਆਪਣੀਆਂ ਸਾਰੀ ਫਿਟਨੈਸ ਸਰਟੀਫਿਕੇਟ ਰੱਖੋ, ਲਾਇਸੈਂਸ ਜ਼ਰੂਰੀ ਹੈ, ਲਾਇਸੈਂਸ ਤਜਰਬਾ ਘੱਟੋ ਘੱਟ ਚਾਰ ਪੰਜ ਸਾਲ ਦਾ ਹੋਣਾ ਚਾਹੀਦਾ ਵੀ ਉਹ ਵੈਨ ਚਲਾਉਂਦਾ ਹੋਵੇ, ਉਹਨੂੰ ਡਰਾਈਵਿੰਗ ਆਉਂਦੀ ਹੋਵੇ ਅਤੇ ਕਦੀ ਵੀ ਓਵਰਟੇਕਿੰਗ ਨਾ ਕਰੇ, ਓਵਰਲੋਡਿੰਗ ਨਾ ਕਰੇ, ਓਵਰ ਸਪੀਡਿੰਗ ਨਾ ਕਰੇ।
ਹੋਰ ਜਿਸ ਤਰ੍ਹਾਂ ਸਰ ਦੇਖਣ ਚ ਆਇਆ ਕਈ ਮਤਲਬ ਕਿ ਜਿਵੇਂ ਵੈਨਾਂ ਦੇ ਕੰਡਕਟਰ ਨਹੀਂ ਹੁੰਦੇ ਔਰ ਬੱਚਿਆਂ ਨੂੰ ਉਹ ਛੱਡਣ ਜਾਂਦੇ ਆ ਪਿੰਡਾਂ ਵਿੱਚ, ਤਾਂ ਬੱਚੇ ਨੂੰ ਉਹਨਾਂ ਮਤਲਬ ਕਿ ਲਾਉਣਾ, ਬੱਚੇ ਨੂੰ ਕਰਨਾ, ਉਸ ਸੰਬੰਧੀ ਕੋਈ ਨਿਰਦੇਸ਼ ਦਿੱਤੇ ਗਏ ਨੇ?
ਹਾਂਜੀ, ਇਹਦੇ ਵਿੱਚ ਅਟੈਂਡੈਂਟ ਹੁੰਦਾ ਜੀ ਇੱਕ, ਜਿਹੜਾ ਨਾਲ ਹੁੰਦਾ ਬੱਸ ਦੇ ਜਾਂ ਕੈਬ ਦੇ, ਆਟੋ ਦੇ, ਉਹ ਤਾਂ ਕਰਕੇ ਬੱਚੇ ਨੂੰ ਕਈ ਵਾਰ ਫੀਮੇਲ ਬੱਚਾ ਵੀ ਹੁੰਦਾ, ਮੇਲ ਵੀ, ਤਾਂ ਇਸ ਲਈ ਅਟੈਂਡੈਂਟ ਜ਼ਰੂਰੀ ਆ। ਜਦੋਂ ਗੱਡੀ ਖੜ੍ਹਦੀ ਆ, ਟਾਕੀ ਖੁੱਲ੍ਹਦੀ ਆ, ਤਾਂ ਸੱਜੇ ਖੱਬੇ ਦੇਖ ਕੇ ਵੀ ਕੋਈ ਹੋਰ ਵਾਹਨ ਤਾਂ ਨਹੀਂ ਆ ਰਿਹਾ, ਉਹਨੂੰ ਸੇਫ ਤਰੀਕੇ ਨਾਲ ਅਟੈਂਡੈਂਟ ਹੀ ਬੱਚੇ ਨੂੰ ਗੱਡੀ 'ਚੋਂ ਉਤਾਰਦਾ ਹੈ, ਅਟੈਂਡੈਂਟ ਹੀ ਉਹਨੂੰ ਚੜ੍ਹਾਉਂਦਾ ਹੈ।
ਹੋਰ ਕੋਈ ਅਪੀਲ ਕਰਨਾ ਚਾਹੋਗੇ ਸਰ ਇਸ ਤਰ੍ਹਾਂ?
ਮੇਰੀ ਤਾਂ ਸਾਰੇ ਡਰਾਈਵਰਾਂ ਨੂੰ, ਬੱਸ ਕੰਡਕਟਰਾਂ ਨੂੰ, ਜਿਹੜੇ ਵੀ ਆਪਣੇ ਸਕੂਲ ਵਾਹਨ ਚੱਲਦੇ ਨੇ, ਉਹਨਾਂ ਨੂੰ ਅਪੀਲ ਹੈ ਕਿ ਆਪਣਾ ਸੇਫ ਸਕੂਲ ਜਿਹੜੀ ਪਾਲਿਸੀ ਬਣੀ ਹੈ ਅਫਸਰਾਂ ਵੱਲੋਂ, ਉਹਦੇ ਨਿਯਮਾਂ ਮੁਤਾਬਕ ਚੱਲਣ। ਅਗਰ ਉਹਨਾਂ ਨਿਯਮਾਂ ਨਾਲ ਨਹੀਂ ਚੱਲਣਗੇ ਤਾਂ ਉਹਨਾਂ ਦੇ ਬਣਦੇ ਚਲਾਨ ਕੀਤੇ ਜਾਣਗੇ। ਚਲਾਨ ਕਰ ਵੀ ਰਹੇ ਹਾਂ, ਹਦਾਇਤਾਂ ਵੀ ਦੇ ਰਹੇ ਹਾਂ, ਤਾਂ ਜੋ ਐਸੀ ਦੁਰਘਟਨਾ ਦੁਬਾਰਾ ਨਾ ਵਾਪਰ ਸਕੇ।
Thank you.